ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਅੱਜ ਜਾ ਰਿਹਾ ਮੈਂ ਹਸਪੀਟਲ। ਤੇ ਵਲੌਗ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਸੰਦੀਪ ਨੂੰ ਹਸਪੀਟਲ ਖੜਿਆ ਵਾ ਤੇ ਉਹਦਾ ਆਪਰੇਟ ਵਾ ਤੇ ਉਹਦਾ ਆਪਰੇਟ ਆ ਤੇ ਉੱਥੇ ਚੱਲੇ ਆਪਾਂ ਰੋਟੀ ਪਾਣੀ ਲੈ ਕੇ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਜਾ ਕੇ। ਦਸ ਵੱਜ ਚੁੱਕੇ ਆ ਸਵੇਰ ਦੇ ਵੇਖੋ, ਤੇ ਰੋਟੀ ਪਾਣੀ ਲੈ ਜਾਈਏ ਤੇ ਦੇਖਦੇ ਹਾਂ ਫਿਰ। ਇੱਥੇ ਡੈਡੀ ਹੋਣਾਂ ਨੂੰ ਛੱਡ ਜਾਂਦੇ ਹਾਂ ਕਾਕੇ ਲਾਗੇ, ਉਹ ਗਏ ਆ ਕਿਤੇ, ਫੋਨ ਕੀਤਾ ਵਾ, ਜੇ ਆ ਜਾਂਦੇ ਠੀਕ ਵਾ, ਜੇ ਨਹੀਂ ਤੇ ਫਿਰ ਆਪਾਂ ਕਾਕੇ ਨੂੰ ਵੀ ਨਾਲ ਲੈ ਜਾਂਗੇ ਹਸਪੀਟਲ। ਤੇ ਅੱਜ ਕਹਿੰਦੇ ਆਪਰੇਟ ਹੋਣਾ ਵਾ, ਕੱਲ੍ਹ ਦਾ ਐਡਮਿਟ ਕਰਵਾਇਆ ਉਹਨਾਂ ਨੂੰ ਹਸਪੀਟਲ। ਚਲੋ ਫਿਰ ਬਾਕੀ ਮਹਾਰਾਜ ਸਭ ਕੁਛ ਠੀਕ ਠਾਕ ਰੱਖੇ। ਚਲੋ ਮਿਲਦੇ ਫਿਰ ਜਾ ਕੇ ਤੁਹਾਨੂੰ। ਹੈ ਦਵਾਈਆਂ ਖਾ ਕੇ ਸ਼ਰਤੀਆ ਇਲਾਜ ਉਹ ਅਜੇ ਬਥੇਰੀਆਂ ਦਵਾਈਆਂ ਉਹਨਾਂ ਖਾਧੀਆਂ, ਬੜੀ ਬੜੀ ਦੂਰ ਤੱਕ ਖਾਧੀਆਂ ਦਵਾਈਆਂ, ਪਰ ਕੋਈ ਫਾਇਦਾ ਨਹੀਂ ਹੋਇਆ। ਆਖਰ ਦੀ ਵਾਰੀ ਆਪਰੇਟ ਕਰਾਉਣਾ ਪਿਆ ਹੈ ਨਾ, ਕਿਉਂਕਿ ਦਵਾਈਆਂ ਤੁਸੀਂ ਕਹਿ ਦਿੰਦੇ ਇੱਦਾਂ ਉੱਦਾਂ, ਉਹ ਥੋੜ੍ਹੇ ਟਾਈਮ ਵਾਸਤੇ ਫਿਰ ਜਿਵੇਂ ਇੰਜੈਕਸ਼ਨ ਹੀ ਲਾ ਦਿੰਦੇ ਬੰਦਾ ਹੈ ਨਾ ਦਰਦ ਦਾ, ਤਾਂ ਥੋੜ੍ਹੇ ਟਾਈਮ ਵਾਸਤੇ ਰਾਹਤ ਮਿਲ ਜਾਂਦੀ, ਮੁੜ ਕੇ ਫਿਰ ਉਹੀ ਹਾਲ, ਇੱਦਾਂ ਦਾ ਚੱਕਰ ਬਣਦਾ। ਦਵਾਈਆਂ ਦਵਾਈਆਂ ਨਾਲ ਕੋਈ ਨਹੀਂ ਫਰਕ ਹੁੰਦਾ। ਹਾਂ, ਜਿਹੜੀ ਗੁਰਦੇ ਵਾਲੀ ਪੱਥਰੀ ਹੈ ਨਾ, ਗੁਰਦੇ ਵਾਲੀ ਪੱਥਰੀ ਉਹ ਨਿਕਲ ਜਾਂਦੀ, ਪਿੱਤੇ ਵਾਲੀ ਪੱਥਰੀ ਉਹ ਨਹੀਂ ਨਿਕਲਦੀ। ਮਿਲਦੇ ਹਾਂ ਫਿਰ ਤੁਹਾਨੂੰ ਜਾ ਕੇ ਉੱਥੇ। ਚੱਲੀਏ ਮੇਰੇ ਪੁੱਤ, ਹੈਂ ਘਰ ਇੱਥੇ ਨਹੀਂ ਹੈਗਾ ਕੋਈ, ਮੈਂ ਕਿਹਾ ਚਲੋ ਫਿਰ ਆਪਾਂ ਦੋਵੇਂ ਚੱਲ ਜਾਂਦੇ ਹਾਂ, ਫਤਿਹ ਨੂੰ ਲੈ ਜਾਂਦੇ ਨਾਲ। ਚਲੋ ਫਿਰ ਲੈ ਗੱਡੀ ਕਰਾਂ ਸਟਾਰਟ ਮੈਂ। ਆਹ ਗੁਰਦਾਸਪੁਰ ਰੋਡ ਤੋਂ ਲਿਆ ਪਾਰਸਲ, ਇਹ ਦੀਪ ਦਾ ਪਾਰਸਲ ਆਇਆ ਸੀ ਕੋਈ, ਤੇ ਉਹ ਕਹਿੰਦਾ ਭਾਜੀ ਫੜ ਲਿਆਇਓ।
ਕੱਟ ਆਂਟੀ ਜੀ ਨੂੰ ਦਿਓ ਮਾੜੀ ਦੋ ਚੂਹੇ।
ਲਓ ਜੀ ਪਹੁੰਚ ਗਏ ਆਪਾਂ ਹਸਪੀਟਲ। ਅੱਛਾ ਅੱਛਾ, ਕਿੰਨੇ ਵਜੇ ਦਾ ਹੋਇਆ ਆਪਰੇਸ਼ਨ?
ਪਹਿਲਾਂ ਗੱਲਾਂ ਬਾਤਾਂ ਗੱਲਾਂ ਬਾਤਾਂ ਮੈਡਮ ਕਹਿੰਦੇ ਗੱਲਾਂ ਬਾਤਾਂ ਕੀਤੀਆਂ, ਮੈਂ ਪੀਜ਼ਾ ਮੰਗਣ ਡਈ ਏ। ਸੱਚੀ ਕਿ ਮੈਂ ਹੱਸਣ ਡਿਆ ਸੀ।
ਚਲੋ ਚਲੋ।
ਤੇ ਆਪਰੇਸ਼ਨ ਹੋਈ ਗਿਆ ਮੰਮੀ ਕਿੰਨੇ ਕੁ ਵਜੇ ਆਈ ਭਲਾ ਬਾਹਰ?
ਚੱਲ ਲੈ, ਪੌਣੇ ਦਸ ਵਜੇ।
ਪੌਣੇ ਦਸ।
ਪਾਣੀ ਦੀ ਬੋਤਲ ਲੈ ਆ। ਨਹੀਂ ਪੀਣੀ।
ਜਾਣ ਦਾ ਨੀ ਮੈਨੂੰ ਪਤਾ, ਜਾਣ ਦਾ ਮੈਂ ਘਰ ਮੈਂ ਹੈ ਨਹੀਂ ਇੱਥੇ,
ਆ ਲਓ ਭਾਜੀ, ਹੁਣ ਨਹੀਂ ਪੀਂਦੀ।
ਹੂੰ
ਮੈਂ ਨਹੀਂ ਇੱਥੇ ਹੈਗਾ ਸੀ।
ਨਾ ਨਾ ਤੂੰ ਦੱਸਿਆ, ਮੈਂ ਤੁਹਾਨੂੰ ਦੱਸਿਆ ਨਹੀਂ ਕਿ ਚਲੋ ਫਿਰ ਰੋਟੀ ਰਾਟੀ
ਨਹੀਂ ਪੀਂਦੀ।
ਮੈਨੂੰ ਤੇ ਆਪ ਨੂੰ ਉਹ ਕਰਨ ਵਾਲਾ ਹੀ ਕੰਮ ਹੋਇਆ ਸੀ, ਪਾ ਨਹੀਂ ਪਾ।
ਪਾਣੀ ਲੈ ਆ।
ਅੱਛਾ
ਉਹ ਕਹਿੰਦਾ ਤੈਨੂੰ ਲੈ ਗਏ ਨਾ ਮਿੰਟੋ ਮਿੰਟੀ ਇਦਾਂ ਹੀ ਬਸ। ਉਹ ਕਹਿੰਦੇ ਡਾਕਟਰ ਆਏ ਨੇ ਤੇ ਛੇਤੀ ਜਾਣਾ ਪੈਣਾ।
ਠੀਕ ਆ ਫਿਰ ਮੈਂ ਕਿਹਾ ਚੱਲ ਠੀਕ ਆ।
ਡੈਡੀ ਨੂੰ ਮੈਂ ਆਪ ਹੀ ਘਰੇ ਛੱਡ ਆਇਆ ਯਾਰ।
ਰੋਈ ਰਾਈ ਵਾਵਾ।
ਅੰਕਲ ਕਹਿੰਦੇ ਰੋਂਦੀ ਰਹੀ, ਮੈਨੂੰ ਨੀ ਪਤਾ।
ਏਸੀ ਦਾ ਦੇਸੀ ਜੁਗਾੜ ਲਾਇਆ ਵੇਖੋ ਐ,
ਵੀ ਸਤਿ ਸ਼੍ਰੀ ਅਕਾਲ।
ਦੁੱਧ ਰੱਖਿਆ ਦੁੱਧ ਚ।
ਮੈਂ ਭਾਈ ਨੇ ਬਲੌਗ ਪਾਇਆ ਹੁਣੇ ਲੈ ਜਾਗ ਗਈ।
ਕਹਿੰਦਾ ਮੈਂ ਮਾਮੀ ਜਾਣਾ।
ਠੀਕ ਹੈ ਹੈ ਅੱਗੇ ਤੈਨੂੰ ਬੜੀਆਂ ਆਵਾਜ਼ਾਂ ਦਿੱਤੀਆਂ, ਮੈਡਮ ਆਈ ਹੈ, ਨੀਂਦ ਆਈ? ਅੱਛਾ ਅੱਛਾ।
ਰੋਟੀ ਖਾਣੀ ਹੈ?
ਅੱਗੇ ਭਰਾ ਮੇਰੀ ਕੁੜੀ ਕਹਿੰਦੀ ਇਹਦੇ ਵਿੱਚ ਉਹ ਲਾ ਦੇ, ਕਾਰਟੂਨ ਲਾ ਦੇ।
ਹੈਂ
ਕੁੜੀ ਮੇਰੀ ਕਹਿੰਦੀ ਇਹ ਚ ਕਾਰਟੂਨ ਲਾ ਦੇ।
ਘਰ ਨੂੰ ਲਾ ਦੇ। ਇਹ ਠੀਕ ਹੁੰਦਾ ਪਿੱਛੇ।
ਆਹੋ। ਇੱਧਰ ਆ ਜਾਓ, ਮਿੱਟੀ ਨਹੀਂ ਖਾਣੀ, ਉੱਥੇ ਸੁੱਟੋ ਇਹਨੂੰ। ਮੈਂ ਇੱਕ ਮਿੰਟ ਟੀਕਾ ਲਵਾਵਾਂ। ਆ ਫੜਿਆ ਭਾਜੀ।
ਕਹਿੰਦੀ ਘਬਰਾਹਟ ਹੋਣ ਡਈ ਬੜੀ।
ਹਾਂ
ਮਿੱਟੀ ਉਹਨੂੰ ਇਹ- ਇਹ ਦੇ ਦਿਓ ਇੱਧਰ, ਪਾਪਾ ਨੂੰ ਦੇ ਦਿਓ, ਪਾਪਾ ਨੂੰ ਦੇ ਦਿਓ। ਇੱਕ ਮਿੰਟ ਆ ਫੜਿਆ।
ਲਿਫਾਫਾ ਪਾ ਲਓ, ਇਹ 'ਚ ਹੀ ਕੱਢ ਲੈਣੀ ਕੋਲੀ ਇੱਥੇ ਰੱਖ ਲਾਂਗੇ।
ਮੈਂ ਉਹਨੇ ਨਾ ਕਲੀ ਕਲੀ ਖਾਣ ਲੱਗੀ। ਇਹ ਵੀ ਹੁਣ ਕਿਰਨ ਦੀਦੀ ਹੁਣੀ ਚੱਲੇ ਨੇ।
ਚਲੋ ਜੀ, ਚੱਪਲ ਪਾਤੀ ਕਾਕੇ ਨੇ, ਚੱਪਲ ਪਾਈ।
ਤੇ ਕੀ ਆ,
ਚੱਪਲ ਪਾ ਲਾ, ਫਿਰ ਘਰ ਜਾਣਾ ਈ, ਘਰ ਜਾਣਾ।
ਹਰਗਨ ਨੂੰ ਮੈਂ ਨਾਲ ਹੀ ਭੇਜ ਦੇਣਾ। ਮੈਂ ਥੋੜਾ ਉਧਰ ਘੁੰਮ ਆਊਗੀ ਯਾਰ, ਪਤਾ ਕੀ ਗੱਲ ਆ, ਇੱਥੇ ਵੱਜੀ ਆ ਵਿਚਾਰੀ ਉਦੋਂ ਦੀ।
ਜਾਣਾ, ਚੱਲ ਫਿਰ ਚੱਪਲ ਪਾ, ਚੱਪਲ ਪਾ।
ਹਰਗਨ ਨੂੰ ਲੈ ਜਾਓ ਤੇ ਇਹਨੂੰ ਘਰੇ ਉੱਥੇ ਲਾ ਦਿਓ, ਠੀਕ ਆ? ਕਾਦੀਆਂ ਚੁੰਗੀ ਨਾ ਲਾ ਦਿਓ ਕਿਤੇ ਕੁੜੀ ਮੇਰੀ ਨੂੰ।
ਮੈਨੂੰ ਆਪਣੇ ਘਰ ਹਰ ਕੋਈ ਆਪਣੇ ਘਰ ਲੈ ਜਾਈਏ।
ਲੈ ਜਾਓ, ਲੈ ਜਾਓ, ਲੈ ਜਾਓ।
ਸਤਾਈ ਜਣਾ ਨੇ ਕਾਕਾ ਕਾਕਾ
ਇਹ- ਇਹਨੇ ਕਾਕਾ ਕਾਕਾ ਬਸ। ਕਾਕਾ ਕਿੱਥੇ ਆ?
ਕਾਕਾ ਕਾਕਾ ਚੱਲ ਗਿਆ ਵਾਂਡੇ।
ਕਾਕਾ ਕਿੱਥੇ ਆ?
ਵੀ ਚੱਲ ਪਏ ਆ, ਰੋਟੀ ਪਾਣੀ ਦੇ ਤਾਂ ਹੁਣ ਇੱਕ ਦੋ ਦਿਨ ਇਹਨਾਂ ਨੂੰ ਲੱਗਣੇ ਇੱਥੇ। ਇਹ ਡਿਊਟੀ ਹੁਣ ਇਹੋ ਪ੍ਰਧਾਨ ਭੁਗਤਾਊਗਾ ਇੱਥੇ ਹੁਣ।
ਤੇ ਫੁਲਕਿਆਂ ਦੀ ਤੁਸੀਂ, ਫੁਲਕਿਆਂ ਦੀ ਤੁਸੀਂ
ਹੈਂ, ਚਲੋ ਅਸੀਂ ਨਾਲੇ ਇਹਦੀ ਮੈਡੀਸਨ ਲੈਣੀ ਸੀ ਇਹਦੀ ਨਿੱਕੇ ਦੀ।
ਹੈਂ ਲਈ ਨਹੀਂ ਅਜੇ ਕਿ ਲੈਣੀ ਅਜੇ?
ਨਹੀਂ ਜਾਣਾ ਸੀ, ਮੈਂ ਕਿਹਾ ਚਲੋ ਪਹਿਲਾਂ ਇੱਧਰੋਂ ਹੋ ਜਾਂਦੇ ਆ ਤੇ ਫਿਰ ਇਹ ਵੀ ਹਸਪੀਟਲ ਤੋਂ ਚੱਲ ਗਏ ਆਪਾਂ। ਚਲੋ ਇਦਾਂ ਵਾ ਕਿ ਸੁੱਖ ਦੁੱਖ ਜ਼ਿੰਦਗੀ ਦੇ ਨਾਲ ਹੀ ਆ। ਆਂਦੇ ਹੁੰਦੇ ਨਾ ਕਿ ਸੁੱਖ ਦੇ ਵਿੱਚ ਜਾਓ ਨਾ ਜਾਓ ਬੰਦਾ, ਦੁੱਖ ਤਕਲੀਫ ਦੇ ਵਿੱਚ ਬੰਦੇ ਕੋਲ ਜ਼ਰੂਰ ਪਹੁੰਚਣਾ ਚਾਹੀਦਾ ਨਾ। ਤੇ ਆਪਾਂ ਹਸਪੀਟਲ ਹੋ ਕੇ ਆ ਗਏ ਆ ਤੇ ਮੰਮੀ ਨੂੰ ਉੱਥੇ ਲਾਤਾ। ਤੇ ਹੁਣ ਆਪਾਂ ਤੁਸੀਂ ਸਾਰੇ ਕਹਿੰਦੇ ਨੇ ਕਾਕੇ ਨੂੰ ਆਪ ਤੁਸੀਂ ਕਿਉਂ ਨਾਲ ਲਿਆ, ਕਾਕੇ ਨੂੰ ਘਰੇ ਛੱਡਣਾ। ਕਾਕੇ ਦੀ ਫਿਰ ਮੈਡੀਸਨ ਲੈਣੀ ਸੀ ਆਪਾਂ, ਤੇ ਤਾਂ ਕਰਕੇ ਲੈ ਚੱਲਦੇ ਨਾਲ ਹਨਾ, ਕਿੱਥੇ ਘਰੇ ਛੱਡਣਾ। ਪਹਿਲਾਂ ਡੈਡੀ ਹੋਣਾ ਨੂੰ ਕਿਹਾ ਸੀ ਘਰੇ, ਤੇ ਡੈਡੀ ਹੋਣੀ ਕਹਿੰਦੇ ਮੈਂ ਜਾਣਾ ਕਿਤੇ, ਉਹਨਾਂ ਨੂੰ ਕੰਮ ਹੀ ਕੋਈ ਜ਼ਰੂਰੀ, ਫਿਰ ਚੱਲ ਗਏ। ਫਿਰ ਆਪਾਂ ਕਾਕੇ ਨੂੰ ਨਾਲ ਲੈ ਲਿਆ ਹਰਫਤਿਹ ਨੂੰ, ਤੇ ਹੁਣ ਹੁਣ ਜਾ ਰਹੇ ਆ ਘਰ ਹਸਪੀਟਲ।
ਨਾਲੇ ਪਤਾ ਲੈ ਆਏ ਆ ਸੰਦੀਪ ਦਾ।
ਹਾਂਜੀ ਹਾਂਜੀ, ਤੇ ਹਸਪੀਟਲ ਤੋਂ ਨਾਲੇ ਫ੍ਰੀ ਹੋ ਗਏ ਆ ਹੁਣ। ਉਧਰੋਂ ਤੇ ਮੰਮੀ ਨੂੰ ਲਾਤਾ ਤੇ ਹੁਣ ਕਾਕੇ ਦੀ ਦਵਾਈ ਲਿਆਈਏ ਤੇ ਫਿਰ ਮਿਲਦੇ ਆ ਤੁਹਾਨੂੰ ਠਹਿਰ ਕੇ। ਹਾਂਜੀ ਚਲੋ ਵੀ ਉਤਰੋ, ਪਹੁੰਚ ਗਏ ਅਸੀਂ ਹੁਣ ਘਰ, ਸਾਰੇ ਕੰਮ ਕਰਕੇ ਆ ਗਏ ਆ। ਕਿਉਂ ਕਾਕਾ ਜੀ? ਚਲੋ ਵੀ ਗਰਮੀ ਬਹੁਤ ਆ। ਲਓ ਜੀ ਹੁਣ ਆਪਣੀ ਤਿਆਰੀ, ਮੈਂ ਹੁਣ ਚੱਲਿਆ ਵਾਂ ਬਾਜ਼ਾਰ ਲੱਕੜ ਮੰਡੀ। ਪਰਦੇ ਪੁਰਦੇ ਲਿਆਂਦੇ ਸੀ ਕਰਨੇ ਤੇ ਉਹ ਆਪਾਂ ਹੈਂਗ ਕਰਨੇ ਆ। ਕਿਉਂ ਵੀ ਕਿੰਨੇ ਦਿਨ ਹੋ ਗਏ ਆ, ਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਕਿਹੜਾ ਕਲਰ ਇਹਨੇ ਲਿਆਂਦਾ ਕਰਨ ਨੇ। ਕੁਝ ਆਪਾਂ ਕਲਰ ਕਰਾਂਗੇ, ਪਰ ਇਹ ਕਹਿੰਦੇ ਨਹੀਂ
ਪਰ ਉਹ ਅਜੇ ਵੈਸੇ ਲਿਆਂਦੇ ਕਿ ਮਤਲਬ ਟੈਂਪਰੇਰੀ ਲਿਆਂਦੇ, ਇੱਕ ਪਰਦਾ ਹੁੰਦਾ ਵਾ, ਉਹ ਤੇ ਜਦੋਂ ਵਧੀਆ ਲਾਉਣੇ ਉਦੋਂ ਵਧੀਆ ਉਦੋਂ ਲਾਵਾਂਗੇ, ਜਦੋਂ ਟਾਈਮ ਆਊ। ਉਹ ਤਾਂ ਅਜੇ ਸਾਲ ਇੱਕ ਸਾਲ ਤੇ ਬੰਨੇ ਹੀ ਆ ਨਾ।
ਸਾਲ ਦੋ ਸਾਲ ਲੱਗ ਜਾਣੇ ਆ। ਤੇ ਇਹ ਤੋਂ ਬਿਹਤਰ ਹੈ ਕਿ ਐਂ ਸੋਚਿਆ ਕਿ ਚਲੋ ਦੋ ਦੋ ਪਰਦੇ ਨੇ ਲਏ ਸੀ ਤੇ ਉਹ
ਵੈਸੇ ਉਹ ਨਾਲੇ ਕਿ ਮੈਂ ਆਪਣੀ ਰੀਝ ਪੂਰੀ ਕੀਤੀ, ਮੈਨੂੰ ਪਰਦਿਆਂ ਦੀ ਰੀਝ ਹੀ, ਮੈਂ ਕਿਹਾ ਰੀਝ ਪੂਰੀ ਕਰ ਲਈ।
ਕੀ ਵਾ ਕਿ ਕਲਰ ਕਿਹੜਾ ਲਿਆ ਉਹ ਤੁਹਾਨੂੰ ਦੱਸਾਂਗੇ। ਤੇ ਮੈਂ ਤੇ ਹੁਣ ਚੱਲਿਆ ਵਾਂ, ਉਹ ਰਾਡਾਂ ਜਿਹੜੀ ਉਹ ਤੇ ਉੱਪਰ ਲੱਗਣੀਆਂ ਨਾ ਉਹਦੇ ਰਾਡਾਂ, ਉਹ ਦਰਵਾਜ਼ੇ ਦੇ ਉੱਪਰ ਹਨਾ, ਦੋ ਰਾਡਾਂ ਮੈਂ ਕਿਹਾ ਲੈ ਆਉਂਦੇ ਆ।
ਹਮ।
ਤੇ ਉਹਦਾ ਮੈਂ ਟੈਂਪਰੇਰੀ ਆਪਾਂ ਬਾਹਰਲੇ ਬੰਨੇ ਲਾਈ ਤੇ ਹੈਗੀ ਰਾਡ, ਉਹ ਸਹੀ ਜਿਹੀ ਨਹੀਂ ਲੱਗਦੀ। ਮੈਂ ਕਿਹਾ ਚਲੋ ਇਹ ਆ ਗਿਆ ਰਹਿੰਦਾ ਵਾ, ਅੰਦਰ ਲਾ ਦਿੰਦੇ ਆ। ਦਰਵਾਜ਼ੇ ਦਰੂਜੇ ਬਦਲਣ ਵਾਲੇ ਪਏ ਅਜੇ।
ਨਾਲੇ ਬੁਰੇ ਜਿਹਾ ਲੱਗਦਾ ਨਾ ਆ ਵੀ ਬੁਰਿਆ ਜਿਹਾ ਲੱਗਦਾ ਪਰਦਾ ਲੱਗਿਆ। ਮੈਂ ਥੋੜੇ ਵਧੀਆ ਜਿਹੀ ਲੁੱਕ ਵਧੀਆ ਲੱਗਦੀ ਪਰਦਿਆਂ ਦੀ।
ਚਲੋ ਫਿਰ ਆਪਾਂ ਚੱਲੀਏ, ਚਾਹ ਪਾਣੀ ਆਪਾਂ ਪੀ ਲਿਆ ਤੇ ਫਤਿਹ ਹੁਣੇ ਸੁੱਤਾ ਅਜੇ, ਉਹਦੇ ਵੇਲੇ ਟੀਕੇ ਟਾਕੇ ਦੁਖਣ ਡਏ, ਦੋ ਚਾਰ ਦਿਨ ਦੁਖਣਾ ਹੀ ਆ ਉਹਦੇ ਟੀਕੇ ਟਾਕੇ ਵਗੈਰਾ। ਮੋਟਰਸਾਈਕਲ ਚੱਲ ਜਾਂਦਾ, ਕਿੱਥੇ ਰੱਖੀ ਆ? ਉਹ ਰੁਮਾਲ ਦੇ ਦੇ। ਹੋਰ ਲਿਆਉਣਾ ਕੋਈ ਸਬਜ਼ੀ ਸੁਬਜ਼ੀ?
ਮੈਂ ਘੁੰਮਾ ਘੁੰਮਾ ਬਾਹਰ ਵਿਹੜੇ 'ਚ, ਮੈਂ ਵੀ ਘੁੰਮਾ ਸੁੱਤਾ।
ਹਾਂ ਚੰਗਾ ਸਾਹਿਬ ਜੀ, ਸਾਹਿਬ ਜੀ। ਆਪਾਂ ਇਹ ਲੱਕੜ ਮੰਡੀ, ਵੈਸੇ ਦੁਕਾਨਾਂ ਬੰਦ ਹੀ ਹੋਣ ਵਾਲੀਆਂ ਤਕਰੀਬਨ। ਪਹੁੰਚੇ ਆ, ਰਾਡਾਂ ਵਢਾ ਲਈਆਂ, ਆਹ ਕਟਿੰਗ ਕਰਾ ਲਈ ਆ, ਇੱਕ ਦੋ ਤਿੰਨ ਰਾਡਾਂ। ਇਹਦੇ 'ਚ ਕਹਿੰਦੇ ਡਿਜ਼ਾਈਨ ਆਪਣੇ ਕੋਲ ਹੈ ਨਹੀਂ ਗੇ, ਤੇ ਵੇਖਦੇ ਚਾਹੇ ਆਹ ਡਿਜ਼ਾਈਨ ਲੈ ਜਾਂਦੇ, ਚਾਹੇ ਆਹ, ਚਾਹੇ ਆਹ ਲੈ ਜਾਂਦੇ। ਗੱਲ ਹੋਰ ਜਿਵੇਂ ਆਪਾਂ ਪਰਦਿਆਂ ਦੀ ਗੱਲ ਤਾਂ ਵਾ, ਜੇ ਪਰਦੇ ਤੇ ਪਹਿਲਾਂ ਲੈਂਦੇ ਸੀ, ਉਹ ਪਰਦੇ ਆਪਾਂ ਕਦੋਂ ਪਹਿਲਾਂ ਲੈਂਦੇ, ਜਦੋਂ ਆਪਾਂ ਕਿਸੇ ਦਿਨ ਗਏ ਨਾ ਦੀਪ ਹੁਣਾਂ ਨਾਲ, ਤੇ ਉਦੋਂ ਆਪਾਂ ਇੱਕ ਦਿਨ ਬਾਅਦ ਸ਼ੋਪਿੰਗ ਕਰਨ ਗਏ ਸੀ ਰਾਤ, ਤੇ ਉਦੋਂ ਇਹਨਾਂ ਨੇ ਪਰਦੇ ਲੈਂਦੇ, ਉਹ ਕਲਿੱਪ ਮੈਂ ਜੋੜਦਾ ਵਾਂ, ਦੇਖਿਓ ਜ਼ਰੂਰ।
ਦੀਆਂ ਤੇ ਉਹ ਸਾਨੂੰ ਹੀ ਪੁੱਛਣ ਦੇ।
ਨਹੀਂ ਨਹੀਂ ਨੀਲੀ ਇਹੋ ਲਿਆਉਣ ਡਿਆ ਏ, ਇਹੋ ਲਿਆਉਣ ਡਈ
ਪੜਦੇ ਪੜਦੇ
ਨਹੀਂ ਯਾਰ,
ਹਾਂ
ਪੜਦੇ
ਕਿੱਥੇ ਆ?
ਸੌ ਦੀ।
ਸਾਨੂੰ ਪੁੱਛਣ ਦੇ ਵੀ ਆਹ ਵਾ ਸੌ ਵਾਲੀ ਮੈਨੂੰ ਕਹਿ।
ਅੱਛਾ ਅੱਛਾ, ਠੀਕ ਠੀਕ ਹੈ।
ਵਿਆਹ ਕਰਨੇ ਪਰਦੇ ਲੈਂਦੇ, ਹੁਣ ਵੇਖੋ ਚੋਇਸ ਚੰਗੀ ਆ ਕਿ ਮਾੜੀ ਆ।
ਮੰਮੀ ਉਹ ਸਹੀ ਹੈ ਨਾ? ਆ ਪਰਦੇ ਸੱਚ ਨਾ ਵੇਖ ਲਓ ਚੰਗੇ, ਇਹ ਕਹਿੰਦੇ ਸਹੀ ਨਹੀਂ ਆ ਕਲਰ, ਪਰ ਮੈਨੂੰ ਬਹੁਤ ਪਸੰਦ ਆਇਆ।
ਇਹ ਹਾਂ, ਸਹੀ ਸੋਹਣਾ।
ਸਹੀ ਹੈ ਨਾ?
ਤੁਹਾਡੇ ਉਹਦੇ ਨਾਲ ਸੋਫੇ ਨਾਲ ਮੈਚ ਹੋ ਜਾਣੇ ਆ ਦੋ ਜਿਹੜੇ ਬਣਵਾਏ ਕਿ ਲਾਈਟ
ਯਾਰ
ਆਹੋ, ਉਹਨਾਂ ਨਾਲ ਤੇ ਮੈਂ
ਸੋਫੇ ਬੂਹੇ ਅੱਗੇ ਅੱਗੇ ਕਰਾ ਦਿਓ।
ਬੜਾ ਲੰਮਾ
ਨੌ ਫੁੱਟ ਦਾ ਵਾ, ਨੌ ਫੁੱਟ ਦਾ ਵਾ।
ਸਿੱਧਾ ਲੈ ਆ। ਸਿੱਧਾ ਲੈ ਆ। ਕਿੰਨੇ ਲਿਆਂਦੇ ਪੜਦੇ ਫਿਰ? ਬੂਹੇ ਨੂੰ ਇਹ ਦੋ ਲੱਗਦੇ ਹਨਾ, ਇੱਕ
ਚਾਰ ਚਾਰ।
ਮੂੰਹ ਤੇ ਨੰਗਾ ਕਰ।
ਓ ਯਾਰ ਗੁਣ, ਉਹ ਕੌਣ ਹੋਏ ਆਵੇ ਦੇਖੋ, ਕਰੀ ਕਰੀ ਵੇਖਣ ਦੀ ਕਰੀ ਆਵੇ, ਉਹ ਡਰ ਗਈ।
ਆ ਇਹਨੂੰ ਆਵੇ ਕਿੰਨਾ ਹੈ ਨਹੀਂ ਵਾਸ਼ਲ ਜੀ। ਆਵੇ ਇੱਕ ਨੂੰ ਵਾਸ਼ਲ ਹੈ ਨਹੀਂ।
ਓਏ
ਇਧਰੋਂ ਐ ਰੁਕ ਜਾ ਵੀ ਸਟਾਈਲ।
ਹਰਗੁਣ, ਦੁੱਧ ਕਦੋਂ ਪੀਣਾ ਦੁੱਧ?
ਹਰਗੁਣ, ਦੁੱਧ ਹੁਣੇ ਪੀਣਾ ਕਿ ਠਹਿਰ ਕੇ?
ਠੀਕ ਹੈ।
ਨਹੀਂ ਹੈ।
ਏਦਾਂ ਕਰਕੇ ਚੱਲ।
ਹੋ ਮਾਈ।
ਖੇਡੀਆਂ ਹੋਣ ਡਈਆਂ। ਫਤਿਹ ਨਾਰਾਜ਼, ਹੱਥ ਵਿੱਚ ਵੜੇ, ਹੱਥ ਵਿੱਚ ਵੜੇ ਮੇਰੇ ਪੁੱਤ ਨੇ। ਹੈ ਦੁੱਧ ਪੀਣਾ, ਦੁੱਧ ਪੀਣਾ ਮੇਰੇ ਪੁੱਤ ਨੇ। ਹੈ
ਲਗਾਉਣ ਲੱਗੇ ਨੇ ਪਰਦੇ। ਆਹ ਕਲਰ ਵਾ ਪਰਦਿਆਂ ਦਾ। ਕਹਿੰਦੇ ਕਲਰ ਸੋਹਣਾ ਨਹੀਂ, ਮੈਨੂੰ ਬਹੁਤ ਪਸੰਦ ਆਇਆ। ਤੁਹਾਨੂੰ ਨੀ ਪਸੰਦ?
ਠੀਕ ਆ, ਜਿਹੜਾ ਆ ਗਿਆ ਹੁਣ ਪਸੰਦ ਆ।
ਤੇ ਆਂਦੇ ਚੱਲ ਮੈਂ ਲਾ ਦਿੰਦਾ ਆ ਪਰਦੇ। ਤੇ ਉਹ ਇਹਨਾਂ ਨੇ ਇਹਨੂੰ ਕੀ, ਹੁਣ ਮੈਂ ਕਿਹਾ ਚੱਲ ਲਾ ਦੋ ਪਰਦੇ।
ਆਪਣੀ
ਪੂਰੇ ਭਾਵੇਂ ਆਉਣ ਨਾ।
ਆਹ ਕੀਤਾ। ਲੈ ਵੀ ਰਾਡਾਂ ਆਪਾਂ ਫਿੱਟ ਕਰਤੀਆਂ ਫਿਲਹਾਲ। ਆਹ ਖਾ ਰਾਡ ਕਰਤੀ ਇੱਕ ਫਿੱਟ ਇੱਧਰਲੇ ਬੰਨੇ, ਤੇ ਇੱਕ ਉਧਰ ਕਰ ਦੇਣੀ ਫਿੱਟ ਆਪਾਂ, ਇੱਕ ਉਧਰ ਫਿੱਟ ਕਰ ਦੇਣੀ। ਇਹ ਵੀ ਹੋਏ ਗਈ ਤਕਰੀਬਨ ਕੱਸਣੀ ਵਾਲੀ ਹੈ। ਤੇ ਇਹਦਾ ਜਿਹੜਾ ਹਾ ਜਿਹੜਾ ਤੇ ਆਹ ਚੀਜ਼ ਆਪਾਂ ਨੂੰ ਬੜੀ ਵਧੀਆ ਮਿਲੀ ਇੱਕ, ਕਿਉਂਕਿ ਇਹ ਜਿਹੜਾ ਪਰਦੇ ਦੇ ਸਾਈਡ ਤੇ ਲੱਗਦਾ ਨਾ ਕਲੰਪ ਜਿਹਾ ਨਾ, ਇਹ ਬਹੁਤ ਨਵੀਂ ਚੀਜ਼ ਆ, ਬਹੁਤ ਹੀ ਘੈਂਟ ਚੀਜ਼ ਆਈ। ਮੈਂ ਕਿਹਾ ਚਲੋ ਇਹ ਲੈ ਚੱਲਦੇ ਹਾਂ ਨਾ, ਪਰ ਹੈ ਵਧੀਆ। ਲੈ ਵੀ ਰਾਡਾਂ ਕਰਤੀਆਂ ਫਿੱਟ, ਤੇ ਆ ਮੈਂ ਕਿਹਾ ਹੁਣ ਪਰਦੇ ਚੜਾ ਕੇ ਦੇਖ ਲਈਏ ਹੁੰਦੇ ਸੂਤਰ। ਨਹੀਂ ਵੱਢਣੇ ਪੈਣੇ ਆ, ਲੰਬੇ ਆ ਕਿਉਂਕਿ ਹਾਈਟ ਇਹਨਾਂ ਦੀ ਨਾ, ਇਹ ਹੈਗੇ ਨੌ ਫੁੱਟ ਦੇ, ਹਾਈਟ ਨੌ ਫੁੱਟ ਵਾ ਪਰਦਿਆਂ ਦੀ, ਤੇ ਉਹਦੇ ਲੈਂਥ ਉਹ ਸਾਢੇ ਕੁ ਅੱਠ ਫੁੱਟ ਵਾ। ਉਹ ਛੇ ਕੁ ਇੰਚ ਘਟਾਉਣੇ ਪੈਣੇ ਆਪਾਂ ਨੂੰ, ਕਟਾ ਦਾਂਗੇ ਫਿਰ ਬਾਹਰੋਂ। ਉਹਨਾਂ ਦੇ ਫਿਟਿੰਗ ਕਰਕੇ ਦੇਖੀਏ ਆਉਂਦੇ ਆ ਕਿ ਨਹੀਂ ਲੱਗਦੇ, ਕਿੱਦਾਂ ਲੱਗਦੇ ਫਿਰ।
हम्म, सही बात बोली आपने। आप जो कहते हैं सच्ची कहते हैं।
ਹਿੰਦੀ ਚੜੀ
ਲੈ, ਹਿੰਦੀ ਵੀ ਕਦੀ ਕਦੀ ਬੋਲਣੀ ਚਾਹੀਦੀ ਹੈ।
ਹੈਂ
ਬੋਲਣੀ ਚਾਹੀਦੀ, ਫਿਰ ਜਾਚ ਆਊਗੀ।
ਹਿੰਦੀ ਦੀ
ਹੂੰ।
ਜਾਣਾ ਮੈਂ ਕਿਹੜਾ। ਲੈ ਵੀ ਪਰਦੇ ਤੇ ਆ ਫਿਲਹਾਲ ਲਾ ਤੇ ਕਰਤੇ ਆ ਫਿੱਟ, ਪਰ ਇਹ ਹੇਠੋਂ ਇੱਕ ਬਹੁਤ ਵੱਡੇ ਪਰਦੇ ਆ, ਛੇ ਛੇ ਇੰਚ ਸੱਤ ਇੰਚ ਵੱਢਣੇ ਪੈਣੇ। ਚਲੋ ਇਹ ਕੱਲ੍ਹ ਵਢਾਵਾਂਗੇ ਮਾਰਨਿੰਗ ਟਾਈਮ। ਹਾਂਜੀ, ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੋਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।